ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਲਟੋਹੇ ਨਗਰ ਦੇ ਵਿੱਚ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਫੂਲੇ ਵਲਟੋਹੇ ਵਾਲੇ ਨੂੰ ਮਿਲਾਵਾਂਗੇ। ਪੰਜ ਐਨੀਮਲ ਵਿਕਰੀ ਵਾਲੇ, ਮੱਝਾਂ ਝੋਟੀਆਂ ਆਪਣੀ ਆਪਣੀ ਜਗ੍ਹਾ ਤੇ ਸਾਰੀਆਂ ਹੀ ਸੋਨਾ ਵਾ ਸੱਜਣੋ। ਰਿਕਵੈਸਟ, ਬੇਨਤੀ, ਹਰ ਵੀਡੀਓ 'ਚ ਜਿਹੜਾ ਪਸ਼ੂ ਤੁਸੀਂ ਖਰੀਦਣਾ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਤਕਰੀਬਨ ਵਿੱਚ ਸਾਰੀਆਂ ਸੂਈਆਂ ਸਵਾਈਆਂ, ਕੋਈ ਇੱਕ ਦੋ ਸ਼ਾਇਦ ਗੱਭਣਾਂ ਹੋਣ, ਇੱਕੋ ਹੀ ਗੱਭਣ ਆ ਤੇ ਬਾਕੀ ਸੂਈਆਂ ਸਵਾਈਆਂ। ਕਿੰਨਾ ਕਿੰਨਾ ਦੁੱਧ, ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ। ਇੱਕ ਨੰਬਰ ਤੇ ਜਿਹੜੀ ਵਿਖਾ ਦਿਆਂਗੇ ਅਲੋਕਾਰ ਮੈਂਹ, ਮਗਰ ਵੀ ਕੱਟੀ, ਤੋਹਫਾ ਮੈਂਹ ਆ ਜਿਹਨੂੰ ਕਹਿ ਦਈਏ, ਪਿਓਰ ਨੀਲੀ ਰਾਵੀ। ਪਿਓਰ ਇਸ ਕਰਕੇ ਕਿ ਹਾਈਟ ਬਾਜ਼ੋਂ ਵੀ ਪਿਓਰ ਆ ਤੇ ਏਰੀਏ ਬਾਜ਼ੋਂ ਵੀ ਪਿਓਰ। ਭਾਊ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੀ ਮਿਹਰ ਹੈ ਗੁਰੂ ਰਾਮਦਾਸ ਦੀ ਕਿਰਪਾ ਦੀ।
ਸ਼ੁਕਰ ਆ। ਤੇ ਫੂਲਾ?
ਵਧੀਆ ਵੀਰ ਜੀ, ਚੜ੍ਹਦੀ ਕਲਾ।
ਅੱਛਾ। ਹਾਂ। ਫੂਲਾ ਸ਼ੂਸ਼ਕ ਵਾਲਾ ਕਿ ਵਲਟੋਹੇ ਵਾਲਾ?
ਨਹੀਂ, ਵਲਟੋਹੇ ਵਾਲਾ ਹੀ ਚੱਲੂਗੇ।
ਇਹ ਵਲਟੋਹੇ ਵਾਲਾ ਚੱਲੂ, ਹਨਾ? ਐਨ ਓਕੇ ਰਿਪੋਰਟ ਆ? ਚਾਚਾ ਭਤੀਜਾ ਗੱਜੀ ਜਾਂਦੇ ਆ?
ਹਾਂ, ਰੋਜ਼ ਮਾਲ ਵੇਚੀਦਾ ਕੁਲਦੀਪ ਸਿੰਘ, ਡੇਲੀ ਮਹੀਂ ਆਪਣੇ ਕੋਲ ਪੰਜ ਹੁੰਦੀਆਂ ਹੀ ਆ, ਛੇ।
ਸ਼ੁਕਰ ਆ ਮਹਾਰਾਜ ਦਾ, ਹਨਾ? ਹਾਂ। ਤੇ ਪਸ਼ੂ ਚੰਗਾ ਲਈਏ ਵਿਕ ਹੀ ਜਾਂਦਾ।
ਹਾਂ, ਚੰਗਾ ਮਹੀਂ।
ਐਡਰੈਸ ਫਿਰ ਫੂਲਾ ਦੱਸ ਦੂ।
ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ।
ਓਕੇ।
ਤੇ ਨੰਬਰ 8872880566 ਤੇ 8196844032।
ਨੰਬਰ? ਫੂਲੇ ਸ਼ੂਸ਼ਕ ਵਾਲੇ ਦਾ ਵੀ ਦੱਸਤਾ ਭਾਊ ਨੂੰ, ਯਾਦ ਹੋ ਗਿਆ ਜੀ।
ਹਾਂ।
ਹਨਾ? ਹਾਂ। ਤੇ ਜਾਨਵਰ ਕਿੰਨੇ ਵਿਖਾਉਣੇ ਅੱਜ?
ਅੱਜ ਪੰਜ ਵਿਖਾਉਣੇ ਆ, ਸਿਰਾ ਹੀ ਪੰਜੇ।
ਅੱਛਾ।
ਹਾਂ।
ਆਪਦੀ ਆਪਦੀ ਜਗ੍ਹਾ ਤੇ ਸਾਰੀਆਂ ਹੀ ਸੋਨਾ।
ਚੰਗੀਆਂ ਸਾਰੀਆਂ, ਦੁੱਧ ਮਿਣ ਕੇ ਕੋਈ ਲੈਵੇ ਆਪਣੇ ਕੋਲ।
ਠੀਕ ਆ, ਤਸੱਲੀ ਕਰ ਲੇ।
ਤਸੱਲੀ ਕਰਕੇ ਖੜੇ।
ਓਕੇ। ਤੇ ਇਹਦਾ ਕੀ ਲੇਖਾ ਜੋਖਾ ਕਰਮਾਂ ਵਾਲੀ ਦਾ?
ਦੂਜਾ ਸੂਆ ਝੋਟੀ ਸੂਈ ਆ, ਮਗਰ ਕੱਟੀ ਆ।
ਓਕੇ।
ਹਾਂ।
ਠੀਕ ਆ।
13 ਤੋਂ 14 ਕਿਲੋ ਦੁੱਧ ਹਾਜ਼ਰ ਹੋਊਗਾ।
13 ਤੋਂ 14 ਦੁੱਧ ਤਿਆਰ।
ਹਾਜ਼ਰ, ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਚੋ ਕੇ ਖੜੇ।
ਠੀਕ ਆ।
ਹਾਂ।
ਸੂਆ ਕਿੰਨੇ ਦਿਨਾਂ ਦਾ?
ਸੂਆ ਕੋਈ 5-6 ਦਿਨਾਂ ਦਾ।
ਠੀਕ ਆ, ਕਿਆ ਬਾਤ ਆ। ਮਗਰ ਕੱਟੀ?
ਮਗਰ ਕੱਟੀ।
ਤੇ ਲੇਵਾ ਭਾਂਡਾ ਦੀ ਮੈਨੂੰ ਲੱਗਾ।
ਮੈਂ ਨਾ ਮੈਂ ਆ।
ਹਾਂ।
ਏਡੀ ਕੁ ਆਪਣੀ ਮੈਂਹ 22 ਕਿਲੋ ਦੁੱਧ ਦਿੰਦੀ ਓ।
ਵਾਕਈ ਸਹੀ ਗੱਲ ਆ।
ਲੇਵਾ ਵੇਖ ਤੂੰ ਮੈਂਹ ਦਾ।
ਕਿਆ ਬਾਤ ਆ ਸੱਜਣੋ, ਓਨੀ ਕੁ ਹਾਈਟ ਤੇ ਓਨਾ ਹੀ ਲੇਵਾ ਭਾਂਡਾ। ਕਿਆ ਬਾਤਾਂ ਨੇ, ਵੇਖੋ। ਬਹੁਤ ਚੰਗੀ ਮੈਂਹ ਆ ਸੱਜਣੋ, ਗੱਲ ਕਹਿਣ ਵਾਲੀ ਨਹੀਂ। ਬਰੀਡ ਵਾਈਜ਼ ਵੀ ਤੇ ਦੁੱਧ ਵਾਈਜ਼ ਵੀ, ਤੇ ਮਗਰ ਵੀ ਕੱਟੀ। ਕਿਆ ਬਾਤਾਂ, ਘਰੇ ਰੱਖਣ ਵਾਲੀ ਮੈਂਹ ਆ ਸੱਜਣੋ।
ਕਿਆ ਬਾਤ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣ ਜਾਣੀ ਆ ਮਹਾਰਾਜ ਨੂੰ ਪਤਾ। ਵੇਖੋ,
ਪਰ ਜਿਵੇਂ ਮੈਂ ਦਾ ਥਣ ਉਵੇਂ ਚਵਾਈ ਕੁਲਦੀਪ ਸਿੰਘ ਬੜੀ ਜ਼ਿਆਦੀ।
ਓਕੇ।
ਹਾਂ,
ਬਾਕੀ ਕਰਮ ਵਾਲੀ ਨੂੰ ਲੇਵਾ ਭਾਂਡਾ ਤੇ ਏਰੀਏ ਚੰਗੇ ਚੋਂ।
ਇਹ ਏਰੀਆ ਸਾਡਾ ਹੀ, ਇਹ ਖੇਮ ਕਰਨ ਏਰੀਏ 'ਚ ਲਈ ਆ।
ਠੀਕ ਆ, ਓਕੇ।
ਹਾਂ, ਬਹੁਤ ਚੰਗੀਆਂ ਬਹੁਤ।
ਇੱਥੇ ਜੇ ਮਈਆਂ ਬਹੁਤ ਚੰਗੀਆਂ ਵਿੱਚ ਵਿੱਚ, ਮੈਂ ਬੂਰੀ ਮੈਂ ਲਈ ਸੀ ਏਡੀ ਕਹਿ ਕਿੱਥੋਂ ਆ ਕੱਟੀ ਇਹਦੀ।
ਆ ਆ ਕੱਟੀ ਨੀਲੀ ਰਾਵੀ ਇਹਦੀ।
ਓਕੇ, ਕਿਆ ਬਾਤ ਆ। ਕੱਟੀ ਜੇ ਸੱਜਣੋ, ਤਸੱਲੀ ਤੁਹਾਨੂੰ ਹਰ ਬੱਚੇ ਦੀ ਕਰਾਈ ਚੱਲੂਗਾ। ਤੇ ਵੇਖੋ, ਤੇ ਫਿਰ ਰੇਟ ਇਹਦਾ?
ਰੇਟ ਕੁਲਦੀਪ ਸਿੰਘ ਮੁੱਲ ਇਹਦਾ 1.20, ਜਿਹੜਾ ਹਾਂ ਨਾ 1.15 ਦੀ, ਉਹ ਚੋਂ 1000 ਰੁਪਈਆ ਛੱਡਾਂਗੇ, 1.14 ਦੀ ਮੈਂ ਦੇਵਾਂਗੇ।
ਅੱਛਾ, ਫੂਲਾ ਫਰਦਾ ਗੱਜੂਗਾ ਯਾਰ।
ਹਾਂਜੀ ਹਾਂਜੀ, ਹੋਰ 1000 ਰੁਪਇਆ ਮਾਨਤਾਨ ਕਰ ਦਿਆਂਗੇ।
ਆਵੇ ਹੈ,
ਹੋਰ ਹਜ਼ਾਰਾਂ ਦਾ ਕਰ ਦਾਂਗੇ,
ਹਾਂ, 1.13 ਦੀ।
ਕਿੰਨੇ ਦੀ ਹੋ ਗਈ ਹੁਣ? ਵੇਖ ਲਾ ਭਾਊ।
ਹਾਂਜੀ
12 ਦੀ ਦੇ ਦਾਂਗੇ ਯਾਰ।
ਕਿਉਂ
ਹਾਂ,
1 ਲੱਖ
12,000 ਦੀ ਆਣਾ ਹੀ
ਪਰ ਮੈਂ ਹੀ।
ਹਾਂਜੀ ਹਾਂਜੀ।
ਮੈਂ ਫੇਰ ਵਿੱਚੋਂ 500 ਛੋਟ ਕਰਾਂਗੇ।
ਓਕੇ, ਕਿਆ ਬਾਤ ਆ, ਬਹੁਤ ਸੋਹਣਾ ਲੈ
14 ਕਿਲੋ ਤਸੱਲੀ ਕਰਕੇ ਕੋਈ ਖੜੇ ਸਾਡੇ ਘਰੋਂ।
ਯਾਰ, ਚੰਗਾ ਦੁੱਧ ਭਰੀ ਜਾਊ।
ਆ ਚੰਗਾ ਭਰੀ ਜੋ।
ਆ ਅਗਲੀ ਝੋਟੀ।
ਇਹ ਤੀਜਾ ਸੂਆ ਸੂਣੀ ਕੁਲਦੀਪ ਸਿੰਘ,
ਓਕੇ,
ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਆ।
ਠੀਕ ਆ।
ਤੇ ਸੂਆ ਸੂ ਤੀਸਰਾ ਮੇਰਾ ਆੜਤ ਕਾ ਸਰਾਣੇ ਵਰਗੀ ਕੀਤੀ ਪਈ ਲੋਕਾਂ ਹਾਂ,
ਸੂਆ ਸੂਗੀ ਤੀਸਰਾ। ਠੀਕ ਆ। ਹਾਂ, ਨਹੀਂ ਸਾਂਭੀ ਬਹੁਤ ਆ ਹਨਾ, ਥਣ ਬੜਾ ਚੰਗਾ ਲੱਗਾ।
ਥਣ ਬੜਾ ਚੰਗਾ।
ਓਕੇ ਓਕੇ।
ਇਹ ਦੋ ਨਸਲਾਂ ਹੈ ਕੁਲਦੀਪ ਸਿੰਘ, ਨੀਲੀ ਰਾਵੀ, ਨੀਲੀ ਰਾਵੀ ਤੇ ਜਫਰਾਬਾਦੀ।
ਹਾਂ, ਨੀਲੀ ਤੇ ਜਫਰਾਬਾਦੀ। ਕੱਢ ਬਾਹਰ ਫੂਲਿਆਂ ਨੂੰ। ਤੇ ਬਾਕੀ ਦਿਨ ਕਿੰਨੇ ਲੈ ਜੂ?
ਇਹ ਦਿਨ ਅਜੇ ਦੋ ਤਿੰਨ ਲੈ ਜੂਗੀ,
ਹਾਂ, ਕਰਦੀ ਕਰਾਉਂਦੀ 5-4 ਦਿਨ ਲੈ ਜੂ।
ਲੈ ਜਾਣੇ।
ਓਕੇ, ਭਾਰ ਪਿੱਛੇ ਦੀ ਗਰੰਟੀ।
ਉਹ ਗਰੰਟੀ ਆਪਣੀ।
ਠੀਕ ਹੈ ਜੀ। ਲੈ ਵੀ ਸੱਜਣੋ, ਚੰਗੀ ਸੰਭੀ ਭਲੀ, ਚੰਗੀ ਨਿੱਗਰ, ਚੰਗੀ ਵੇਲ, ਪਿੱਠ ਪੁੜੇ ਦੀ ਚੰਗੀ ਮੈਂ, ਜੰਮੀ ਪਲੀ ਚੰਗੀ। ਭਾਊ ਨੇ ਜਿਵੇਂ ਕਹਿਤਾ ਵੀ ਆੜਤੀਆਂ ਦੇ ਸਰਾਣੇ ਵਰਗੀ, ਤਾਂ ਵਾਕਿਆ ਹੀ ਓਕੇ ਰਿਪੋਰਟ ਆ। ਵੇਖੋ ਵਿਰਲ ਵਰਲ ਲੱਗੀ ਝੋਟੀ ਨੂੰ, ਥਣ ਬੜਾ ਕੰਮ ਦਾ ਲੱਗਾ। ਸਿੰਗ ਜ਼ਰੂਰ ਥੋੜਾ ਜਿਹਾ ਜਫਰਾਬਾਦੀ ਆ, ਬਾਕੀ ਓਕੇ ਰਿਪੋਰਟ ਆ। ਦਿਨ ਕਰਦੀ ਕਰਾਉਂਦੀ ਨੇ ਲੈ ਜਾਣੇ ਆ ਹਜੇ ਹਫਤੇ ਵਾਂਗੂ ਹੀ। ਵੇਖੋ,
ਕੁਲਦੀਪ ਸਿੰਘ ਆਪਣੇ ਆਪ ਖਾਸ ਸੱਜਣ ਤੋਂ ਲਈ ਮੈਂ 2 ਮਹੀਨੇ ਆਪ ਛੱਡਣੀ ਪੈਂਦੀ ਪਹਿਲਾਂ।
ਓਕੇ, ਸਾਹ ਬਹੁਤ ਆ ਹਨਾ।
ਹਾਂ, ਇਹਦੀ ਸਾਫ ਬੜੀ,
ਠੀਕ ਆ, ਠੀਕ ਆ, ਠੀਕ ਆ। ਥਣ ਇੱਥੇ ਟਿੱਪ ਕੇ ਲੈ ਜੇ, ਪਿੱਛੇ ਦੀ ਗਰੰਟੀ।
ਪਿੱਛੇ ਦੀ ਗਰੰਟੀ, ਥਣਾਂ ਦੀ ਵੀ ਘਰ ਦੀ ਇੱਕ ਗਰੰਟੀ, ਘਰ ਜਾ ਕੇ ਤੇ ਪਰੇ ਥਣ
ਆ ਉਤਾਰ ਕੇ ਟੈਂਪੂ ਤੋਂ ਲਾਉਂਦੀ ਟਿੱਪ ਲੈ।
ਲੈਂਦੀ ਤੇ।
ਰੇਟ ਇਹਦਾ?
ਇਹਦਾ 1.15। ਅੱਗੋਂ ਪੁੱਤ ਤੂੰ ਦੱਸ ਦੇ ਮੇਰਾ ਸੋਨੇ ਵਰਗਾ।
ਹਾਂ,
1.14 ਦੀ ਦੇ ਦਿਆਂਗੇ। ਹਾਂ, ਅੱਜ ਕੰਮ ਗਲਤ ਹੋ ਗਿਆ ਚਾਚੇ ਤੋਂ, ਫੇਰ ਚਾਚੇ ਨੂੰ ਚੇਤਾ ਭੁੱਲਣਾ ਸ਼ੁਰੂ ਹੋ ਗਿਆ।
ਨਾ ਇਹਨੇ ਤਾਂ ਦੱਸਤਾ ਹੀ। ਅੱਛਾ,
1.10 ਦੀ ਹੋ ਗਈ,
ਆਹ
ਹੈਂ, ਵੇਖ ਲਾ ਹੁਣ ਚੇਤਾ।
1.10 ਦੀ ਵੇਖੀ ਜਾਊ, ਚੇਤਾ ਭੁੱਲ ਗਿਆ ਤੇ ਭੁੱਲ ਜੇ। 1.10 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ।
ਹਾਂ,
ਓਕੇ, 1,10,000 ਦੀ ਮਾੜੀ ਤਾਂ ਨਹੀਂ।
1.10 ਬੜੀ ਚੰਗੀ ਮੈਂ ਕੁਲਦੀਪ ਸਿੰਘ।
ਲੈ ਠੀਕ ਆ। ਆਹ ਝੋਟੀ ਪਹਿਲਣ ਕੱਢੋ, ਬੜੀਆਂ ਸਿਫਤਾਂ ਕਰਦੇ ਇਹਦੀਆਂ।
ਹਾਂ,
ਕੋਈ ਨਹੀਂ, ਲੈ ਗਈ ਫੂਲੇ ਨੂੰ।
ਹਾਂ, ਵੇ ਕੁਲਦੀਪ ਸਿੰਘ ਕੱਟੇ ਦੇ ਇਧਰ ਹੀ ਥੱਲੇ ਪੈ ਜਾ।
ਕੱਟੇ ਤੇ ਬੜੀ ਮੈਂ
ਕਿਆ ਬਾਤ ਆ, ਬੱਚਾ ਬੂਰਾ ਦੇਗੀ।
ਪਹਿਲੇ ਨਾ। ਹਾਂਜੀ,
ਮੈਂ ਇਧਰ ਹੀ
ਓਏ ਹੋਏ ਹੋਏ ਹੋਏ, ਕਿਆ ਬਾਤ।
ਬੱਚਾ ਲਾ ਕਰ ਲਾ। ਬੜੀ ਚੰਗੀ ਚੋਣ ਕੁਲਦੀਪ ਸਿੰਘ ਲੈ।
ਪਹਿਲਣ ਕੱਟੀ,
ਹਾਂ,
ਕਿਆ ਬਾਤ ਆ।
ਇਧਰ 20,000 ਜਾਂਦੀ ਹੈ।
ਮੱਛੀ ਮੋਟਰ ਹੀ ਆ, ਬਸ ਕਰ ਸ਼ਾਹ ਬਸ, ਮੱਛੀ ਮੋਟਰ ਵਾਲਾ ਝੋਨ।
ਮੱਛੀ ਮੋਟਰ ਵਾਲੇ ਚੋਣ
ਇਹ ਬੱਚਾ ਦੇਗੀ ਬੂਰਾ ਕੱਟਾ ਨੀਲੀ ਦਾ।
ਪੂਰਾ ਕੱਟਾ। ਤੀਜੇ ਦਿਨ ਦੀ ਸੂਈ ਥੱਲੇ 8 ਕਿਲੋ ਬੌਲੀ, ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਚੋਲੇ।
ਠੀਕ ਆ, ਠੀਕ ਆ, ਠੀਕ। ਬੱਚਾ ਬੜਾ ਪਿਆਰਾ ਲੱਗੀ ਵੇਲਾ ਹਨਾ। ਦੇਖੋ ਸੱਜਣੋ, ਕਿਆ ਬਾਤ ਆ, ਝੋਟੀ ਚੰਗੀ ਆ ਸੱਜਣ।
ਇਹ ਵੀ ਮੋਟ ਬਾਨੇ ਛੜੇ ਵੀ ਸਿੰਘ ਵੱਡੇ ਲੈ ਗਈ। ਹਾਂ,
ਵੇਖੋ ਕਿਆ ਬਾਤ, ਅੱਖਾਂ ਚਿੱਟੀਆਂ, ਮੱਥਾ ਤੇ ਬੱਚੇ ਬੜੇ ਸ਼ਾਨਦਾਰ ਲਾਉਂਦੀ ਆ। ਹੌਲੀ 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 ਸ਼ੇਰਾ, ਹੌਲੀ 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 ਹੌਲੀ। ਬੱਚੇ ਦੇ ਤਾਂ ਜਿਵੇਂ ਪਹਿਲਾਂ ਨਾ ਟੁੱਟ ਟੁੱਟ ਆ ਵੇਖ ਕੇ ਹੀ ਹਨਾ ਨਾ।
ਆ ਵੇਖ ਲਾ ਪਸਮ ਵੀ ਆਈ ਕੁਲਦੀਪ ਸਿੰਘ। ਹਾਂ, ਦੋ ਧਾਰਾਂ ਦੀ ਮੈਂ ਪਸੰਦ ਦੀ
ਵਾਕਈ ਕਿਆ ਬਾਤ ਆ, ਚੰਗੀ ਝੋਟੀ ਆ।
ਚੰਗੀ ਚੰਗੀ
ਵੇਖੋ ਸੱਜਣੋ, ਸਿਰ ਮੂੰਹ ਚੈੱਕ ਕਰੋ, ਇਹ ਇੱਥੋਂ ਕਰੋ ਲੇਵਾ ਭਾਂਡਾ ਚੈੱਕ। ਵਾਕਈ ਥਣ ਚੰਗਾ ਕੱਢਦੀ ਹੈ ਝੋਟੀ।
ਬੜੀ ਚਵਾਈ ਕੁਲਦੀਪ ਸਿੰਘ। ਤੀਜੇ ਸੂਏ ਵਾਲੀ ਮੈਂ ਦੀ ਏਡੀ ਨਹੀਂ ਹੁੰਦੀ ਜਿੱਡੀ ਇਹਦੀ ਚਵਾਈ।
ਓਕੇ, ਇਹਦਾ ਰੇਟ ਫਿਰ
ਇਹਦਾ ਰੇਟ 92,000, 90 ਚੋਂ 2000 ਛੱਡਾਂਗੇ, 88,000 ਦੀ।
88,000 ਦੀ।
ਹੋਰ ਕੋਈ ਕਰਦਾ ਗੱਲ?
500 ਮੇਰੇ ਵੱਲੋਂ ਜੀ।
ਅੱਛਾ, 500 ਨਾਲ ਹੀ ਗੱਲ ਬਣਨੀ।
ਹਾਏ, 500 ਨਾਲ
ਜੈ ਜੈ ਯਾਰ ਛੱਡਿਆ ਕਰ ਭਾਈ।
ਹੋਰ 500 ਹਜ਼ਾਰ ਹੋ ਗਿਆ, 87 ਹੋ ਗਿਆ।
ਜਾਂ ਤਾਂ 1000 ਛੱਡ।
ਹੈ 87,000 ਦੀ ਝੋਟੀ ਦੇ ਦਾਂਗੇ।
87,000 ਦੀ ਦੇ ਦਿਆਂਗੇ।
ਨਹੀਂ ਚੰਗੀ ਆ, ਮਾੜੀ ਨਹੀਂ ਕਿਸੇ ਨੂੰ।
ਹਾਂ,
ਓਕੇ, ਕਿਆ ਬਾਤ ਆ। ਨਹੀਂ ਠੀਕ ਆ ਜੱਟ, ਓਕੇ ਆ। ਤੇ ਇਹਦਾ ਕੀ ਹਿਸਾਬ ਆ? ਇਹ ਵੀ ਲਿਆ ਫੂਲੇ।
ਇਹ ਦੂਜਾ ਸੂਆ ਕੁਲਦੀਪ ਸਿੰਘ, ਝੋਟੀ ਸੂਈ, 13 ਕਿਲੋ ਦੁੱਧ ਹੋਣਾ ਜਰੇ ਦੇ।
ਓਕੇ, ਲਿਆ ਬਾਹਰ ਇਹਨੂੰ ਵੀ। ਸੂਆ ਸੂਈ ਆ, ਬੱਚਾ
ਦੂਜਾ ਬੱਚਾ ਕੱਟਾ ਇਹਦੇ ਮਗਰ ਆਏ ਆ ਨੀਲੀ
ਆਹ ਹੀ ਜਿਹੜਾ ਰੰਭੀ ਜਾਂਦਾ।
ਹਾਂਜੀ
ਰਵੀ ਦੇ।
ਓਕੇ, ਆਹ ਕੱਟਾ ਜੀ ਸੱਜਣੋ ਇਹਦਾ। ਸੂਆ ਸੂਈ ਆ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ, ਬਾਕੀ ਗੈਸ ਤੁਸੀਂ ਆਪੇ ਲਾ ਲਿਓ। 13 ਦੁੱਧ ਆ, ਚੋ ਲੈਣਾ ਮੰਨ ਲਓ ਸੂਈ ਸਵਾਈ ਮਹਿੰ ਦਾ ਦੁੱਧ ਆ ਇਹ। ਵੇਖੋ ਚਵਾ ਬਹੁਤ ਚੰਗਾ ਉਹ ਫੂਲੇ ਹਨਾ।
ਹਾਂਜੀ ਹਾਂਜੀ, ਬੜਾ ਚੰਗਾ ਵੀਰ ਜੀ। ਹਾਂਜੀ,
ਵੇਖੋ ਕਿਆ ਬਾਤ ਆ।
ਖਰੀ ਇਹਦੀ ਕੁਲਦੀਪ ਸਿੰਘ ਚਵਾਈ।
ਹਾਂ, ਥਣ ਚੰਗਾ ਲੱਗਾ ਮੈਂ।
13 ਕਿਲੋ ਆਪਣੇ ਘਰੋਂ ਵੀ ਦੁੱਧ, ਮੈਂ ਇਹਨੇ 15 ਕਿਲੋ ਹੀ ਹੋਊਗਾ, ਪਰ ਆਪਾਂ 13 ਆਖ ਕੇ ਦੇਣਾ।
ਠੀਕ ਆ, ਓਕੇ। ਇਹਦਾ ਰੇਟ ਕੀ ਕਰਦਾ?
ਇਹਦਾ ਇੱਕ 10,
ਦੇ
ਇੱਕ 5 ਦੀ ਦੇ ਦੇਣੀ।
ਬੰਨ ਲੈਂਦੇ ਫੂਲੇ ਨੂੰ ਇਹਨਾਂ ਥੱਲੇ ਦੇ ਲੈ।
ਇਹਦਾ 10 ਹੈ,
ਇੱਕ ਚਾਰ ਦੀ ਹਜ਼ਾਰ ਮੇਰੇ ਵੱਲੋਂ।
ਅੱਛਾ,
ਹਾਂ, ਅੱਜ ਆਪਾਂ
ਇੱਕ 4 ਦੀ ਦੇ ਦੇਣੀ।
ਨਹੀਂ ਠੀਕ, ਨਹੀਂ ਇਹ ਗੱਲ ਤਾਂ ਮੰਨਣੀ ਪੈ।
ਮਾਲ ਵੇਚਣ ਵਾਲਾ ਹੀ ਕੰਮ ਕਰਨਾ।
ਠਾ ਠਾ ਵੇ ਇਹਦੇ ਨਗੀਨਾ ਵੇ ਕੁਲਦੀਪ ਸਿੰਘ।
ਬੜੀ ਕੋਠੇ ਜੱਡੀ ਹੈ ਯਾਰ,
ਚਾਚੇ ਜਿੱਡਾ ਕੱਦ ਵੇਖ ਲਓ।
ਚਾਰ ਦੰਦ ਝੋਟੀ, ਚਾਰ ਦੰਦ ਨਾ ਹੋਵੇ ਮੁਫਤ, 12 ਕਿਲੋ ਦੁੱਧ ਨਾ ਹੋਵੇ ਤਾਂ ਵੀ ਮੁਫਤ।
ਕਿਆ ਬਾਤ। ਅੱਛਾ, ਸੂਈ ਸਵਾਈ
ਹਾਂਜੀ,
ਸੂਈ ਸਵਾਈ 12 ਕਿਲੋ ਦੁੱਧ ਮਗਰ ਕੱਟਾ।
ਕੱਢ ਬਾਹਰ ਫਿਰ ਫੂਲਿਆ।
ਕੱਢ ਪੁੱਤ ਬਾਹਰ। ਆਹੋ,
ਅੱਛਾ ਯਾਰ, ਸੂਆ ਪਹਿਲਾ,
ਚਾਰ ਦੰਦ 12 ਕਿਲੋ ਦੁੱਧ, ਸੂਆ ਪਹਿਲਾ।
ਬੜਾ ਬੁੱਤ ਬਾਡਾ ਲੱਗਾ ਇਹਨੂੰ ਹੈ,
ਵੇਖ ਲੈ ਵਾ ਚਵਾਈ ਆ ਦੋ ਚੰਗੀ।
ਕਿਆ ਬਾਤ ਆ। ਲੈ ਵੇਖਿਓ ਇੱਥੇ ਸੱਜਣੋ ਚਿੱਟਾ ਆ,
ਇਹ ਸੂਈ ਦਾ ਸੂਆ ਜੀ? ਸੂਈ।
ਵੇਖੋ ਹੈ ਨਾ ਕੋਈ ਗੱਲਬਾਤ ਐਂਡ। ਬੜੀ ਜੰਮੀ ਪਲੀ ਤੇ ਬੜਾ ਕੱਦ ਕਾਠ ਝੋਟੀ ਦਾ, ਨਿੱਗਰ ਕੀ ਕਹਿਣੇ।
ਸਿੰਗ ਵੇਖੋ ਇੱਕ ਰੀ।
ਹਾਂ,
ਹਾਂ,
ਬੜਾ ਚੰਗਾ ਕੱਦ ਕਾਠ ਹੀ ਸੱਜਣੋ।
ਆ ਇਹਦਾ ਬੈਠਾ ਕੱਟਾ।
ਆਉਂਦੀ ਵਾਰੀ ਨੂੰ ਬੜੀ ਚੰਗੀ ਮੈਂਹ ਵੱਡੀ ਹੋ ਜੂਗੀ।
ਬੜੀ ਜ਼ਿਆਦੀ ਚੰਗੀ ਕੁਲਦੀਪ ਸਿੰਘ।
ਹਾਂ, ਅੱਜ ਵੀ ਵਜਨ ਵੱਟਾ ਬਹੁਤ ਆ ਮੈਂਹ ਦਾ।
ਹਾਂ,
ਓਕੇ, ਤੇ ਇਹਦਾ ਰੇਟ ਫਿਰ ਭਾਊ ਜੀ?
ਇਹਦਾ ਕੁਲਦੀਪ ਸਿੰਘ ਮੁੱਲ ਤਾਂ 1.25 ਕਰਦੇ ਆ, ਸਾਰੀਆਂ ਛੱਡ ਕੇ 1.15 ਦੀ ਹਾਂ ਨਾ ਮੈਂ ਦੇਣੀ,
ਓਕੇ, 1,15,000 ਦੀ।
ਜਿਹਦੇ ਵਿੱਚੋਂ 500 ਹੀ ਛੋਟ ਕਰਨੀ ਬਸ, ਹਜ਼ਾਰ ਵੀ ਨਹੀਂ ਕਰਨੀ
ਓਕੇ, ਨਹੀਂ ਚੰਗੀ, ਅੱਜ ਭਾਅ ਠੀਕ ਆ, ਭਾਅ ਅੱਜ ਠੀਕ
ਹੈ।
ਹਾਂਜੀ ਹਾਂਜੀ।
ਹਾਂ,
ਹਨਾ, ਜਾਇਜ਼ ਆ, ਨਜਾਇਜ਼ ਨਹੀਂ।
ਜੈ ਅੱਜ ਨਫਾ ਨਹੀਂ ਲੈਣਾ। ਜਿਹੜਾ ਕੋਈ ਦਰਿਆ ਤੋਂ ਆਵੇ ਉਹਨਾਂ ਨੂੰ ਸੱਚੀ ਦੱਸ ਕੇ 5-500 ਨਾਲ ਹਜ਼ਾਰ ਹਜ਼ਾਰ ਨਾ ਮੈਂ ਦੇਵਾਂਗੇ।
ਠੀਕ ਆ ਵੀ ਜਿਹੜਾ ਭੈਣ ਭਰਾ ਹਨਾ, ਵੀ ਜੇ ਕਿਸੇ ਨੇ ਦਾਨ ਕਰਨੀ ਆ,
ਹਾਂ ਹਾਂ ਹਾਂ, ਲੈਣ ਲਈ ਆਵੇ। ਜੇ ਕਿਸੇ ਨੇ ਦਾਨ ਕਰਨੀਆਂ 500 ਤੋਂ ਵੱਧ ਨਫਾ ਨਾ ਲਾਂਗੇ, ਉਹ ਵੀ ਗੱਡੀ ਦਾ ਕਿਰਾਇਆ ਹੀ ਲੈਣਾ ਸੀ, ਨਫਾ ਨਹੀਂ ਲੈਣਾ।
ਠੀਕ ਆ। ਧੰਨਵਾਦ ਤੁਹਾਡਾ, ਧੰਨਵਾਦ। ਲੈ ਵੀ ਸੱਜਣੋ, ਇਹ ਆ ਜਾਨਵਰ ਜਿਹੜੇ ਵਲਟੋਹੇ ਨਗਰ ਦੇ ਵਿੱਚੋਂ ਤੁਹਾਨੂੰ ਵੀਡੀਓ 'ਚ ਕਵਰ ਕਰਕੇ ਵਿਖਾਤੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਤੇ ਫੂਲੇ ਕੋਲੇ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਤਾ। ਰਿਕਵੈਸਟ ਬੇਨਤੀ ਹਰ ਵੀਡੀਓ 'ਚ, ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚਦੇ। ਦੇਖੋ ਜਾਤਾਂ ਨਸਲਾਂ ਇੱਥੇ ਆ ਕੇ ਕੰਮ ਕਰਦੀਆਂ। ਵੇਖੋ ਮੈਂਹ ਦੇ ਵਜੂਦ ਦੇ ਹਿਸਾਬ ਨਾਲ ਨਾ ਓਨਾ ਹੀ ਮੈਂਹ ਦੇ ਥੱਲੇ ਲੇਵਾ ਵਾ ਕਰਮਾਂ ਵਾਲੀ ਦੇ, ਜਿਉਂਦੀ ਰਵੇ। ਚੰਗਾ ਬੰਦਾ ਕੋਈ ਬਰੀਡਰ ਚੰਗਾ ਸਾਂਭਣ ਵਾਲਾ ਹੋਇਆ ਤਾਂ ਚੰਗਾ ਦੁੱਧ ਭਰ ਜੂਗੀ ਮੈਂਹ। ਚੰਗੀ ਸੇਵਾ ਕਰਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।